ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana News। ਗੱਲਬਾਤ ਕਰਾਂਗੇ ਅੱਜ ਸਮਾਣਾ ਦੇ ਤਹਿਸੀਲ ਰੋਡ ਦੇ ਉੱਤੇ ਗਣਪਤੀ ਇਲੈਕਟ੍ਰੋਨਿਕ ਜਿਹੜਾ ਇਹ ਸ਼ੋਰੂਮ ਹੈ। ਕੁਝ ਦੇਰ ਪਹਿਲਾਂ ਹੀ ਨੌਜਵਾਨ ਲੜਕਿਆਂ ਵੱਲੋਂ ਜਿਹੜਾ ਇੱਥੇ ਰਿਟੇਲ ਦਾ ਕੰਮ ਕੀਤਾ ਜਾਂਦਾ ਹੈ। ਗਰਮੀ ਦਾ ਜਿਹੜਾ ਬਹਾਵ ਹੈ ਲਗਾਤਾਰ ਵਧਣ ਦੇ ਕਾਰਨ ਇਸ ਵਾਰ ਇਹਨਾਂ ਨੇ ਜਿਹੜਾ ਹੋਲਸੇਲ ਦੇ ਵਿੱਚ ਜਿਹੜਾ ਏਸੀ ਵੇਚਣ ਦੀ ਤਿਆਰੀ ਕੀਤੀ ਸੀ। ਲਗਭਗ ਜਿਹੜਾ ਇੱਕ ਕਰੋੜ ਤੋਂ ਉੱਪਰ ਦਾ ਜਿਹੜਾ ਦੇ ਅੰਦਰ ਸਮਾਨ ਪਿਆ ਸੀ, ਪਰ ਕੁਝ ਦੇਰ ਪਹਿਲਾਂ ਜਿਹੜੀ ਹੈ ਇਹ ਰੋਡ ਦੇ ਉੱਤੇ ਅੱਗ ਲੱਗਦੀ ਹੈ। ਲਗਾਤਾਰ ਜਿਹੜੇ ਕੰਪਰੈਸ਼ਰ ਨੇ ਉਹ ਅੱਗ ਫੜਦੇ ਨਜ਼ਰ ਆਉਂਦੇ ਨੇ ਤੇ ਜਿਹੜਾ ਅੱਗ ਦਾ ਬਹਾਵ ਹੈ ਲਗਾਤਾਰ ਵੀ ਵੱਧਦਾ ਨਜ਼ਰ ਆ ਰਿਹਾ ਹੈ। ਲੋਕ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਇਸ ਸੜਕ ਦੇ ਉੱਤੇ ਖੜੇ ਹੋਏ ਨੇ। ਪ੍ਰਯਾਸ ਵੀ ਕੀਤਾ ਜਾ ਰਿਹਾ ਕਿ ਅੱਗ ਜਿਹੜੀ ਹੈ ਬੁਝ ਜਾਵੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੋ ਟਾਈਮ ਦੀ ਰੋਟੀ ਖਾਣੀ ਵੀ ਇੰਨੀ ਕੁ ਔਖੀ ਹੋ ਚੁੱਕੀ ਹੈ। ਫਿਲਹਾਲ ਦੀ ਘੜੀ ਜਦੋਂ ਇੰਨਾ ਮਹਿੰਗਾ ਨੁਕਸਾਨ ਹੁੰਦਾ ਹੈ ਤਾਂ ਆਮ ਲੋਕਾਂ ਦੇ ਉੱਤੇ ਕੀ ਬੀਤਦੀ ਹੋਣੀ ਹੈ, ਇਹ ਵੀ ਗੱਲਬਾਤ ਕਰਦੇ ਹਾਂ। ਪੂਰੇ ਰਾਹਗੀਰ ਮੌਜੂਦ ਨੇ। ਹਾਂਜੀ ਸਿੰਗਲਾ ਜੀ, ਕੀ ਕਹੋਗੇ, ਕਿਵੇਂ ਇਹ ਜਿਹੜੀ ਅੱਗ ਦਾ ਬਹਾਵ ਵੱਧਦਾ?
ਮੇਰੇ ਨਵੀਨ ਸਿੰਘ ਦਾ।
ਅੱਛਾ ਨਵੀਨ ਜੀ, ਤੁਹਾਡੀ ਸਾਹਮਣੇ ਦੁਕਾਨ ਹੈ, ਕਿਵੇਂ ਅੱਗ ਲੱਗੀ ਹੈ?
ਦਸ ਦੁਕਾਨਾਂ ਛੱਡ ਕੇ ਦੁਕਾਨ ਹੈ। ਸਾਨੂੰ ਦੁਕਾਨ ਦੇ ਬਾਹਰ ਜਦੋਂ ਦੇਖਿਆ ਉੱਪਰੋਂ ਧੂੰਆਂ ਨਿਕਲ ਰਿਹਾ, ਸਾਰੀ ਮਾਰਕੀਟ ਇਕੱਠੀ ਹੋ ਗਈ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ। ਚਲੋ ਦਸ ਪੰਦਰਾਂ ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਆ ਗਿਆ ਤੇ ਇੱਕ ਫਾਇਰ ਬ੍ਰਿਗੇਡ ਪੂਰਾ ਖਤਮ ਹੋ ਗਿਆ। ਉੱਪਰ ਏਸੀ ਦੇ ਬਲਾਸਟ ਹੋ ਰਹੇ ਨੇ, ਏਸੀ ਦੇ ਵਿੱਚ ਨਾ ਜਿਹੜਾ ਗੈਸ ਹੈ ਉਹਦੇ ਕਰਕੇ ਨੁਕਸਾਨ ਜ਼ਿਆਦਾ ਹੋ ਰਿਹਾ ਹੈ।
ਮਤਲਬ ਕਿ ਅੱਧਾ ਘੰਟੇ ਵਾਂਗੂ ਹੋ ਚੁੱਕਿਆ ਅੱਗ ਲੱਗੀ?
ਜ਼ਿਆਦਾ ਹੋ ਗਿਆ, ਘੰਟਾ ਹੋ ਗਿਆ ਤੇ ਇੱਕ ਦੋ ਗੱਡੀਆਂ ਖਤਮ ਹੋਣ ਵਾਲੀਆਂ ਨੇ, ਤੀਜੀ ਗੱਡੀ ਭਰਨ ਗਈ ਹੈ ਫਾਇਰ।
ਪਹਿਲਾਂ ਦੋ ਗੱਡੀਆਂ ਲੱਗ ਚੁੱਕੀਆਂ?
ਦੋ ਗੱਡੀਆਂ ਲੱਗ ਚੁੱਕੀਆਂ, ਤੀਜੀ ਗੱਡੀ ਭਰਨ ਗਈ ਹੈ। ਲਾਈਟ ਹੈ ਨਹੀਂ ਫੈਕਟਰੀ ਜੋ ਭਰਨ ਗਈ ਹੈ।
ਦੇਖ ਸਕਦੇ ਹੋ ਕਿ ਸਾਹਮਣੇ ਦੁਕਾਨਦਾਰ ਦੀ ਇੱਕ ਦੁਕਾਨ ਹੈ। ਕਿਹਾ ਜਾ ਰਿਹਾ ਕਿ ਲਗਭਗ ਦੋ ਗੱਡੀਆਂ ਜਿਹੜੀਆਂ ਨੇ ਪਹਿਲਾਂ ਇਸ ਤੇ ਅੱਗ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ, ਪਰ ਹਾਲੇ ਤੱਕ ਜਿਹੜੀ ਅੱਗ ਹੈ ਨਾ ਤਾਂ ਕਾਬੂ ਪਾਈ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਕਾਫੀ ਕੁਆਂਟੀਟੀ ਦੇ ਵਿੱਚ ਉੱਪਰ ਏਸੀ ਪਏ ਸੀ, ਜਿਨ੍ਹਾਂ ਦੇ ਕੰਪਰੈਸ਼ਰ ਵਗੈਰਾ ਨੇ, ਕੋਈ ਗੈਸ ਹੁੰਦੀ ਹੈ, ਉਹਨਾਂ ਨੂੰ ਕਾਫੀ ਅੱਗ ਲੱਗੀ ਹੈ। ਪਰ ਨੌਜਵਾਨ ਮੁੰਡੇ ਨੇ ਜਿਹੜੇ ਲਗਾਤਾਰ ਹਿੰਮਤ ਕਰਕੇ ਸ਼ੀਸ਼ੇ ਤੋੜ ਕੇ ਜਿਹੜੇ ਨੇ ਉਸ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਦੇ ਵਿੱਚ ਨੇ। ਫਾਇਰ ਬ੍ਰਿਗੇਡ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਿਹਾ ਕਿ ਪੈਪ ਸਾਈਡ ਤੋਂ ਲਾ ਕੇ, ਕਿਉਂਕਿ ਅੰਦਰ ਦਾ ਅੱਗ ਦਾ ਜਿਹੜਾ ਬਹਾਵ ਹੈ ਕਾਫੀ ਜ਼ਿਆਦਾ ਤੇਜ਼ ਦੱਸਿਆ ਜਾ ਰਿਹਾ ਹੈ। ਦੇਖ ਸਕਦੇ ਹੋ ਲਗਾਤਾਰ ਪੈਪ ਲਾ ਕੇ ਜਿਹੜਾ ਪਾਣੀ ਦੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਾਫੀ ਅੱਗ ਦਾ ਬਹਾਵ ਤੇਜ਼ ਹੋਣ ਕਰਕੇ ਜਿਹੜਾ ਇਹ ਲੋਕਾਂ ਦੇ ਵਿੱਚ ਫਿਲਹਾਲ ਦੀ ਘੜੀ ਜਿਹੜਾ ਸਸਪੈਂਸ ਬਣਿਆ ਹੋਇਆ ਕਿ ਕਿੰਨਾ ਕੁ ਜਿਹੜਾ ਨੁਕਸਾਨ ਹੈ, ਇਸ ਦਾ ਅਸੀਂ ਜਿਹੜੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਕਿੰਨਾ ਕੁ ਹੋਇਆ। ਫਿਲਹਾਲ ਦੀ ਘੜੀ ਜਿਹੜਾ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਦਾ ਜਿਹੜਾ ਪਾਣੀ ਹੈ ਉਹ ਖਤਮ ਹੋ ਚੁੱਕਿਆ ਤੇ ਤੀਸਰੀ ਗੱਡੀ ਜਿਹੜੀ ਹੈ ਉਰੇ ਲੱਗੀ ਹੋਈ ਹੈ। ਹਾਲੇ ਤੱਕ ਜਿਹੜੀ ਅੱਗ ਹੈ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਤਹਿਸੀਲ ਰੋਡ ਦੇ ਉੱਤੇ ਕਾਫੀ ਲੋਕਾਂ ਦੇ ਵਿੱਚ ਇਸ ਟਾਈਮ ਜਿਹੜਾ ਹੜਕੰਪ ਮਚਿਆ ਹੋਇਆ ਹੈ। ਦੇਖਦੇ ਹਾਂ ਕਦੋਂ ਤੱਕ ਇਹ ਅੱਗ ਦੇ ਉੱਪਰ ਕਾਬੂ ਪਾਇਆ ਜਾ ਸਕਦਾ ਹੈ। ਫਿਲਹਾਲ ਸਾਂਝੀ ਕਰ ਰਹੇ ਹਾਂ ਕਿ ਲੋਕਾਂ ਦਾ ਦੇਖ ਸਕਦੇ ਹੋ ਕਿ ਜਿਹੜੀ ਹੈਲਪ ਕੀਤੀ ਜਾ ਰਹੀ ਹੈ ਕਿ ਜਿਹੜੇ ਨੀਚੇ ਏਸੀ ਪਏ ਸੀਗੇ, ਉਸ ਤੋਂ ਬਾਅਦ ਉਹ ਜਿਹੜੇ ਹੈਲਪ ਕਰਨ ਤੋਂ ਬਾਅਦ ਤਾਂ ਕਿ ਜਿਹੜੇ ਲੋਕ ਨੇ ਵਿੱਚ ਨੇ ਆਂਦੇ ਹੋਏ ਆਪਣੀ ਇੱਕ ਦੂਸਰੇ ਦੀ ਹੈਲਪ ਕਰਦੇ ਨਜ਼ਰ ਆਉਂਦੇ ਨੇ। ਦੂਜੇ ਪਾਸੇ ਜਿਹੜੇ ਲੋਕ ਨੇ ਇਸ ਸੜਕ ਦੇ ਉੱਤੇ ਲਗਾਤਾਰ ਪ੍ਰਸ਼ਾਸਨਿਕ ਜਿਹੜੇ ਨੇ ਜਿੰਨੇ ਵੀ ਲੋਕ ਨੇ ਲਗਾਤਾਰ ਇਸ ਟਾਈਮ ਹੈਲਪ ਕਰਨ ਦੇ ਵਿੱਚ ਲੱਗੇ ਹੋਏ ਨੇ। ਜਿਹੜੇ ਆਮ ਘਰਾਂ ਦੇ ਉਹ ਹੈਲਪ ਕਰਨ ਦੇ ਵਿੱਚ ਉਤਰੇ ਹੋਏ ਨੇ। ਲਗਾਤਾਰ ਜਿਹੜੀ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਕ ਵਾਰ ਪੌੜੀਆਂ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਥੱਲੇ ਵੀ ਜਿਹੜੀ ਅੱਗ ਪਹੁੰਚਦੀ ਨਜ਼ਰ ਆ ਰਹੀ ਹੈ।
ਥੱਲੇ ਦੇਖ, ਅੱਗ ਲੱਗੀ ਸਾਰੀ।
ਲਗਾਤਾਰ ਜਿਹੜੀਆਂ ਤੁਹਾਡੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਨੀਚੇ ਵੀ ਕਹਿੰਦੇ ਅੱਗ ਦਾ ਜਿਹੜਾ ਬਹਾਵ ਹੈ ਵੱਧਦਾ ਨਜ਼ਰ ਆਉਂਦਾ। ਇੱਧਰ ਲਿਆ ਮਾੜਾ ਜਿਹਾ। ਦੂਜੇ ਪਾਸੇ ਇੱਕ ਤਸਵੀਰ ਹੋਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਿਹੜਾ ਦੂਸਰਾ ਸ਼ਟਰ ਹੈ, ਉਸ ਦੇ ਪਾਸੋਂ ਵੀ ਜਿਹੜੀ ਹੈ ਅੱਗ ਨਿਕਲਦੀ ਨਜ਼ਰ ਆਉਂਦੀ ਹੈ। ਉਹਦੇ ਨਾਲ ਹੀ ਜਿਹੜਾ ਕੱਪੜੇ ਦਾ ਸ਼ੋਰੂਮ ਹੈ, ਪਰ ਹਾਲੇ ਤੱਕ ਜਿਹੜਾ ਬਚਾਓ ਹੈ, ਪਰ ਲਗਾਤਾਰ ਜਿਹੜਾ ਅੱਗ ਦਾ ਬਹਾਵ ਹੈ ਵੱਧਦਾ ਵੀ ਨਜ਼ਰ ਆ ਰਿਹਾ ਹੈ। ਇਹ ਜਿਹੜੀ ਦੂਸਰੇ ਪਾਸੋਂ ਅਸੀਂ ਗਲੀ ਦੇ ਵਿੱਚੋਂ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਕੰਪਰੈਸ਼ਰ ਨੇ ਉਹਨਾਂ ਨੂੰ ਅੱਗ ਲੱਗਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਬਹਾਵ ਹੈ ਅੱਗ ਦਾ ਲਗਾਤਾਰ ਤੇਜ਼ ਹੁੰਦਾ ਵੀ ਦਿਖਾਈ ਦੇ ਰਿਹਾ ਹੈ। ਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public.